ਕੰਮ ਕਰਤੇ ਕਰ ਲਿਆ, ਥੋੜੇ ਬਹੁਤੇ ਰਹਿ ਗਏ ਆ। ਝਾੜੂ ਪੋਚਾ, ਝਾੜੂ ਪੋਚੇ ਦੀ ਕਿਹੜੀ ਗੱਲ ਹੈ, ਇੱਥੇ ਕਿੰਨੇ ਆਣਾ ਮੈਂ ਉਹ ਨਾ ਮੈਂ ਬਾਅਦ ਚ ਹੀ ਕਰ ਲੂੰਗੀ। ਇਹ ਪੂਜਾ ਵੀ ਨਾ ਟਾਈਮ ਸਿਰ ਫੋਨ ਨਹੀਂ ਕਰਦੀ ਮੈਨੂੰ, ਲੱਗੀ ਹੋਣੀ ਕੰਮ ਕਰਨ। ਇਹਨੂੰ ਤਾਂ ਕੋਈ ਫਿਕਰ ਨਹੀਂ ਹੁੰਦਾ ਕਿ ਸਹੇਲੀ ਨੂੰ ਫੋਨ ਕਰਨਾ ਵਾ। ਚਲ ਮੈਂ ਹੀ ਕਰ ਲੈਂਦੀ ਹਾਂ। ਚੁੱਕ ਲੈ। ਹੈਲੋ, ਹਾਂ ਪੂਜਾ। ਹੂੰ ਤੂੰ ਤੇ ਕਦੀ ਵਿਹਲੀ ਹੁੰਦੀ ਹੀ ਨਹੀਂ। ਮੇਰਾ ਵੀ ਤੇ ਪਿਆ ਕੰਮ ਕਰ, ਮੈਂ ਕਿਹੜਾ ਝਾੜੂ ਪੋਚਾ ਮਾਰ ਲਿਆ? ਅੱਛਾ, ਕੰਮ ਕਰਕੇ ਫੋਨ ਕਰਨਾ ਚਾਹੀਦਾ ਸੀ ਮੈਨੂੰ। ਤੂੰ ਤੇ ਸ਼ਦੈਨ ਹੈਗੀ, ਪਹਿਲੇ ਫੋਨ ਕਰੋ, ਕੰਮ ਤੇ ਹੁੰਦੇ ਹੀ ਰਹਿਣੇ ਆ। ਹੂੰ ਉਹ ਯਾਰ ਆਨਲਾਈਨ ਉਹੀਓ ਕੁੜਤੇ ਮੈਂ ਵੀ ਮੰਗਵਾ ਲਏ ਜਿਹੜੇ ਤੂੰ ਮੈਨੂੰ ਦੱਸੇ ਸੀ, ਕਿ ਇਹ ਕੰਮ ਦੀ ਫਿਟਿੰਗ ਨਹੀਂ ਆਈ। ਤੂੰ ਤੇ ਕਹਿੰਦੀ ਬੜੀ ਵਧੀਆ ਫਿਟਿੰਗ ਆਈ, ਮੈਨੂੰ ਤੇ ਨਹੀਂ ਆਈ ਨਾ। ਚੱਜ ਦੀ ਜਗ੍ਹਾ ਦੱਸਿਆ ਕਰ ਕਿਹੜੇ ਐਪ ਤੋਂ ਬੰਦਾ ਮੰਗਾਵੇ ਕੱਪੜੇ। ਬੇਕਾਰ ਕੁੜਤੇ ਨਿਕਲੇ ਮੇਰੇ ਤੇ। ਮੈਂ ਸੋਚਿਆ ਸੀ ਕਿੱਟੀ ਪਾਰਟੀ ਤੇ ਮੈਂ ਉਹੀ ਪਾ ਜਾਂਗੀ, ਕੀ ਕਰਾਂ ਹੁਣ, ਮੈਨੂੰ ਤੇ ਫਿਟਿੰਗ ਹੀ ਨਹੀਂ ਆਈ।
ਸਵੇਰੇ ਸਵੇਰੇ ਫੋਨ ਤੇ ਲੱਗ ਗਈ, ਰੋਟੀ ਪਾਣੀ ਤੇ ਬਣਾ ਦੇ।
ਤੂੰ ਦੱਸ ਮੈਨੂੰ ਹੁਣ ਮੈਂ ਕੀ ਕਰਾਂ?
ਪਤਾ ਬੰਦੇ ਨੇ ਕੰਮ ਕਾਰ ਤੇ ਵੀ ਜਾਣਾ ਹੁੰਦਾ।
ਤੇਰੀ ਤੇ ਟੋਰ ਨਿਕਲ ਆਣੀ ਹੈ ਤੇ ਮੇਰੀ ਮੇਰੀ ਬੇਇੱਜ਼ਤੀ ਕਰਵਾ ਦੇਂਗੀ ਤੂੰ, ਹਨਾ? ਜਾਣ ਕੇ ਲੱਗਦਾ ਤੂੰ ਮੈਨੂੰ ਇੰਜ ਹੀ ਕੀਤਾ ਹੈ। ਚੱਲ ਮੈਂ ਨਹੀਂ ਗੁੱਸਾ ਕਰਦੀ, ਚੱਲ ਛੱਡ ਪਰ।
ਸਾਰੀ ਦਿਹਾੜੀ ਫੋਨ ਹੀ ਕਰਨਾ ਵਾ, ਉਹ ਰੋਟੀ ਤੇ ਬਣਾ ਦੇ।
ਅੱਛਾ ਚੱਲ ਮੈਂ ਨਾ ਇੰਜ ਕਰ, ਮੈਂ ਬਾਜ਼ਾਰੋਂ ਹੀ ਲੈ ਆਵਾਂਗੀ।
ਕਮਾਲ ਆ ਤੇਰੇ ਵਾਲੀ।
ਹੋਰ ਕੀ, ਉਹ ਘਰ ਵਾਲਾ ਮੇਰਾ, ਉਹਨੂੰ ਰੋਟੀ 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 ਦੀ ਪਈ ਰਹਿੰਦੀ। ਬੰਦਾ ਗੱਲ ਤੇ ਕਰਨ ਦਾ ਵੀ, ਚੌਵੀ ਘੰਟੇ ਰੋਟੀ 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 ਖਾਣ ਦੀ ਪਈ ਰਹਿੰਦੀ। ਹਾਂ ਹੋਰ ਚੱਲ ਤੈਨੂੰ ਵੀ ਕੰਮ ਹੈ, ਤੂੰ ਵੀ ਕਿਸੇ ਕੰਮ ਜੋਗੀ ਨਹੀਂ। ਚੱਲ ਮੈਂ ਬਾਅਦ ਚ ਕਰਦੀ।
ਚੱਲ ਬਣਾ ਰੋਟੀ ਯਾਰ।
ਯਾਰ ਦੋ ਮਿੰਟ ਗੱਲ ਨਹੀਂ ਕਰਨ ਦਿੰਦੇ ਤੁਸੀਂ।
ਚੱਲ ਆ ਜਲਦੀ, ਮੈਂ ਜਾਣਾ, ਬਾਅਦ ਚੋਂ ਕਰ ਲਈ ਆ।
ਹਾਏ ਫੋਨ ਆ ਗਿਆ ਲੈ। ਹੈਲੋ, ਹਾਂ ਪ੍ਰਿਆ, ਮੈਂ ਤਾਂ ਤੈਨੂੰ ਹੀ ਫੋਨ ਕਰਨਾ ਸੀ। ਆਹੋ, ਉਹ ਪੂਜਾ ਨੇ ਨਾ ਜਿਹੜੀ ਮੇਰੀ ਡਰੈਸ ਸਾਰੀ ਖਰਾਬ ਨਿਕਲੀ, ਤੂੰ ਕੀ ਪਾ ਕੇ ਜਾਣਾ ਫਿਰ ਕਿੱਟੀ ਪਾਰਟੀ ਤੇ? ਜੀਨ ਟੌਪ? ਮੇਰੇ ਕੋਲ ਤਾਂ ਯਾਰ ਜੀਨ ਟੌਪ ਹੈ ਨਹੀਂ। ਫਿਰ ਚੱਲ ਮੈਂ ਨਾ ਇੰਝ ਕਰਾਂਗੀ, ਬਾਜ਼ਾਰ ਜਾ ਕੇ ਲੈ ਆਵਾਂਗੀ। ਹੋਰ ਹੂੰ ਬਸ ਰੋਟੀ ਬਣਾਉਂਦੀ ਪਈ ਹਾਂ।
ਉਹ ਲੈ ਆ ਰੋਟੀ ਯਾਰ।
ਹਾਂ ਹਾਂ, ਉਹ ਵਾਜਾਂ ਦਿੰਦੇ ਰਹਿੰਦੇ ਆ। ਚੱਲ ਠੀਕ ਹੈ, ਸ਼ਾਮ ਨੂੰ ਟਾਈਮ ਸਿਰ ਪਹੁੰਚ ਜਾਈ, ਐ ਨਾ ਹੋਵੇ ਮੈਂ ਉੱਥੇ ਪਹਿਲੇ ਪਹੁੰਚ ਜਾਵਾਂ, ਤੁਸੀਂ ਬਾਅਦ ਚ ਪਹੁੰਚੋ। ਤੁਸੀਂ ਦੋਵਾਂ ਨੇ ਇਕੱਠੇ ਆਉਣਾ? ਹੂੰ ਚੱਲ ਠੀਕ ਹੈ।
ਯਾਰ ਤੇਰੇ ਫੋਨ ਨੇ ਤੇਰਾ ਦਿਮਾਗ ਖਰਾਬ ਕਰਤਾ, ਮੇਰਾ ਵੀ ਕਰ ਦੇਣਾ ਮੈਨੂੰ ਲੱਗਦਾ ਈ।
ਉਹ ਯਾਰ ਆਵਾਜ਼ਾਂ ਮਾਰਦੇ ਪਏ ਆ। ਹੂੰ ਹਾਂ, ਨਾਲ ਨਾ ਹਾਈ ਹੀਲ ਵਾਲੇ ਸੈਂਡਲ ਪਾ ਕੇ ਆਇਓ, ਬੜੇ ਜੱਚਦੇ ਤੈਨੂੰ। ਹੂੰ, ਖਾ ਲਓ ਰੋਟੀ। ਆਹੋ।
ਤੇ ਆ ਕੀ ਆ?
ਹਾਂ ਹਾਂ, ਚੱਲ ਉੱਥੇ ਕਿਹੜਾ ਆਪਾਂ ਤੂੰ ਤੇਰੀ ਕਾਰ 'ਚ ਹੀ ਚੱਲ ਜਾਂਗੇ।
ਆ ਕੀ ਆ?
ਕੀ ਹੋ ਗਿਆ? ਹਾਂ, ਤੇਰੀ ਕਾਰ 'ਚ ਹੀ ਚੱਲ ਜਾਵਾਂਗੇ।
ਚਾਹ ਵੀ ਲੈ ਆ ਨਾਲ।
ਕਦੀ ਚਾਹ, ਕਦੀ ਕੁਛ। ਹਾਂ ਮੰਮੀ, ਆਹੋ, ਮੈਂ ਮੈਂ ਕਾਹਦੀ ਠੀਕ ਆ? ਪਤਾ ਨਹੀਂ ਤੂੰ ਕਿੱਦਾਂ ਦਾ ਜਵਾਈ ਲੱਭ ਕੇ ਦਿੱਤਾ। ਕੋਈ ਚੱਜ ਦਾ ਜਵਾਈ ਲੱਭ ਦਿੰਦਾ, ਜਿਹਨੂੰ ਸਾਰਾ ਦਿਨ ਖਾਣ ਪੀਣ ਦੀ ਪਈ ਰਹਿੰਦੀ ਹੈ ਬਸ। ਪਤਾ ਨਹੀਂ ਕਦੀ ਰੋਟੀ ਬਣਾ ਦੇ, ਕਦੀ ਚਾਹ ਬਣਾ ਦੇ, ਕਦੀ ਰੂਹ ਅਫਜ਼ਾ ਬਣਾ ਦੇ। ਆਹੋ, ਸਾਰਾ ਦਿਨ ਕੰਮ ਕਰਾਂ ਕਿ ਮੈਂ ਇਹਦੀ ਸੇਵਾ ਕਰਾਂ? ਹਾਂ, ਸੇਵਾ ਤੇ ਬਥੇਰੀ ਕਰਦੀ ਆ, ਰੋਟੀ ਪਾਣੀ ਤੇ ਦਿੰਦੀ ਰਹਿੰਦੀ ਆ। ਹੂੰ, ਤੇ ਨੌਕਰ ਨੌਕਰ ਕਿੱਥੇ ਨੇ ਲਵਾ ਕੇ ਦਿੱਤੇ? ਸੁਣ ਲਓ ਤੁਹਾਡੀ ਸੱਸ ਕੀ ਕਹਿੰਦੀ ਵੀ।
ਤੇ ਆ ਕੀ ਲੈ ਕੇ ਆਈ ਆ?
ਨੌ ਨੌਕਰ ਜੇਬ 'ਚ ਪੈਸੇ ਕੱਢੇ ਤੇ ਨੌਕਰ ਲਾਵਾਂ ਮੈਂ? ਚਲ ਮੈਂ ਅੱਜ ਗੱਲ ਕਰਦੀ, ਤੇਰੀ ਸਲਾਹ ਬਿਲਕੁਲ ਸਹੀ ਮੰਮੀ। ਮੈਂ ਅੱਜ ਹੀ ਪਿੱਛੇ ਪੈਂਦੀ ਕਿ ਨੌਕਰ ਲਵਾ ਕੇ ਦੇ। ਹਾਂ ਹਾਂ।
ਉਹ ਤੈਨੂੰ ਚਾਹ ਲਿਆਉਣ ਲਈ ਕਿਹਾ ਸੀ।
ਚਾਹ ਤੁਸੀਂ ਤੇ ਬਣ ਹੀ ਗਿਆ ਸੀ।
ਉਹ ਚਾਹ ਕਿਹਾ ਸੀ, ਨਾਲੇ ਪਾਣੀ ਤੇ ਫਰਿੱਜ ਇੱਧਰ ਆ, ਤੇ ਪਾਣੀ ਕਿੱਥੋਂ ਲਿਆਈ ਆ?
ਟੂਟੀ ਤੋਂ, ਹੋਰ ਕਿੱਥੋਂ ਬਣੀ ਲੈਣਾ?
ਉਹ ਭਰਾ,
ਹਾਂ।
ਤੇਰਾ ਦਿਮਾਗ ਖਰਾਬ ਹੋ ਗਿਆ, ਫੋਨ ਇਹਨੂੰ ਲਾ ਲਿਆ ਕਰ। ਹਾਂ,
ਹਾਂ ਮੰਮੀ, ਉਹ ਕੁਛ ਨਹੀਂ ਹੁੰਦਾ, ਬੋਲਦੇ ਹੁੰਦੇ, ਉਹਨਾਂ ਦੀ ਰੋਜ਼ ਦੀ ਆਦਤ ਹੈ। ਤੁਸੀਂ ਬੋਲੋ।
ਜਾ ਚਾਹ ਲੈ ਗਿਆ, ਰੋਟੀ ਵੀ ਦੂਜੀ ਲਿਆ ਨਾਲੇ।
ਫਿਰ ਬਣਾਵਾਂ? ਮਸਾਂ ਕਿਤੇ ਤੇ ਬਣਾ ਕੇ ਆਈ ਮੈਂ।
ਏਦਾਂ ਦੀ ਰੋਟੀ ਖਾਊਂਗਾ ਮੈਂ?
ਕੀ ਹੋ ਗਿਆ? ਢਿੱਡ ਨੂੰ ਕਿਹੜਾ ਪਤਾ ਲੱਗਣਾ ਸੜੀ ਹੈ।
ਚੱਲ ਚਾਹ ਲੈ ਗਿਆ ਜਾ ਫਿਰ।
ਕੋਈ ਨਹੀਂ, ਅੱਜ ਪਾਣੀ ਨਾਲ ਗੁਜ਼ਾਰਾ ਕਰਨਾ, ਰੋਟੀ ਤੇ ਪਾਣੀ ਵਿੱਚ ਡੋਬ ਕੇ ਖਾ ਲਓ। ਹਾਂ, ਇਹਨਾਂ ਨੂੰ ਬੋਲਣ ਦੋ। ਹਾਂ, ਕੀ ਕਰਾਂ? ਸਰਕਾਰੀ ਨੌਕਰੀ ਵਾਲਾ ਲੱਭ ਦਿੰਦੀ ਫਿਰ। ਮੈਂ ਕਿਹੜਾ ਆਪਣੀ ਲਵ ਮੈਰਿਜ ਕਰਾਈ ਹੈ ਐਵੇਂ ਹੀ। ਮੈਂ ਇੱਥੇ ਬੱਤੀ ਵੀ ਚੱਲ ਗਈ ਆ, ਸੁਣ ਲੈ, ਇਨਵੇਟਰ ਵੀ ਨਹੀਂ ਲਵਾਇਆ ਬੰਦੇ ਨੇ। ਬਸ ਇਹਨੂੰ ਰੋਟੀ ਪਾਣੀ, ਸਾਰਾ ਦਿਨ ਇਹਦੀ ਸੇਵਾ ਕਰਦੇ ਰਹੋ। ਹਾਂ, ਬੰਦੇ ਨੂੰ ਪਤਾ ਹੁੰਦਾ ਮੇਰੀ ਜਨਾਨੀ ਫੋਨ ਦੀ ਸ਼ੌਕੀਨ ਹੈ, ਬੰਦਾ ਇੱਕ ਐਪਲ ਦਾ ਫੋਨ ਹੀ ਲੈ ਦਿੰਦਾ। ਹੂੰ, ਕੀ ਲੈ ਕੇ ਦੇਣਾ ਇਹਨੇ ਮੈਨੂੰ? ਇਹਨੂੰ ਰੋਟੀ ਪਾਣੀ ਤੋਂ ਬਾਹਰ ਨਿਕਲੇ ਤੇ ਕੋਈ ਸੋਚੇ ਜਨਾਨੀ ਬਾਰੇ। ਚੱਲ ਮੰਮੀ, ਮੈਂ ਬਾਅਦ ਚ ਕਰਦੀ ਹਾਂ, ਹੋਰ ਕਿਸੇ ਨੂੰ ਕਰ ਲਵਾਂ। ਉਹ ਮੇਰੀ ਸਹੇਲੀ ਦਾ ਫੋਨ ਆਂਦਾ ਪਿਆ ਲੱਗਦਾ ਵਿੱਚ।
ਇਹ ਸਹੇਲੀਆਂ ਵਿਹਲੀਆਂ ਤੇਰੀਆਂ ਸਾਰੀਆਂ? ਉਹੋ ਜਿਹੀ ਮਾਂ ਤੇਰੀ ਤੈਨੂੰ ਕਹਿੰਦੀ ਵੀ ਨਹੀਂ ਆ ਪਹਿਲਾਂ ਪਹਿਲਾਂ ਰੋਟੀ ਪਾਣੀ ਫੜਾ ਲਾ।
ਸਹੇਲੀ ਤੁਹਾਡੇ ਕੋਲ ਬਹਿ ਜਾਂ ਦੋ ਮਿੰਟ ਗੱਲ ਕਰ ਲਾਂਗੇ ਨਾ।
ਕਰ ਲਾ, ਅੱਗੇ ਕਿਹੜੀ ਮੇਰੇ ਨਾਲ ਕਰਨ ਦੀ।
ਕੀ ਗੱਲ ਕਰਾਂ ਤੁਹਾਡੇ ਨਾਲ?
ਚੱਲ ਕਰ ਲਾ, ਫੋਨ ਕਰ ਲਾ, ਜ਼ਰੂਰੀ ਹੋਣੀ ਕੋਈ ਗੱਲ।
ਉਹ ਯਾਰ, ਉਹ ਨਾ ਫੰਕਸ਼ਨ ਹੈਗਾ, ਮੇਰੀ ਸਹੇਲੀ ਦੀ ਭੈਣ ਦਾ ਵਿਆਹ ਵੀ ਆ ਗਿਆ। ਉਹ ਹੀ ਫੋਨ ਕਰਦੀ ਪਈ ਮੈਨੂੰ।
ਅੱਛਾ ਅੱਛਾ। ਉਹ ਤੇ ਫਿਰ ਬਹੁਤ ਜ਼ਰੂਰੀ ਆ, ਕਰ ਫੋਨ ਫਟਾਫਟ।
ਹਾਂ, ਕਿੰਨਾ ਜ਼ਰੂਰੀ ਹੈ, ਫਿਰ ਸੋਚਣਾ ਨਾ ਕਿਹੜੇ ਡਰੈਸ ਪਾਣੀ, ਉਹਨੇ ਕੀ ਪਾਣਾ, ਮੈਂ ਕੀ ਪਾਣਾ।
ਕਰ ਲਾ, ਕਰ ਲਾ। ਆਹੋ।
ਹੈਲੋ, ਹਾਂ ਮੁਸਕਾਨ, ਠੀਕ ਆ ਮੈਂ ਤੇ ਠੀਕ ਆ, ਮੈਨੂੰ ਕੀ ਹੋਣਾ ਮੈਂ। ਹੂੰ ਵਿਆਹ ਤੇ ਆਉਣਾ ਨਹੀਂ ਹੈ? ਹਾਂ, ਤੇਰੇ ਜੀਜਾ ਜੀ ਵੀ ਆਉਣਗੇ। ਉਹਨਾਂ ਦੀ ਤਿਆਰੀ ਤੇ ਬਥੇਰੀ ਹੈ, ਉਹਨਾਂ ਕੋਲ ਕੱਪੜੇ ਕਿਹੜਾ ਘੱਟ ਹੈ, ਪੈਂਟਾਂ ਸ਼ਰਟਾਂ ਦਾ ਢੇਰ ਪਿਆ, ਜਿਹੜੀ ਮਰਜ਼ੀ ਚੁੱਕ ਕੇ ਪਾ ਲੈਣਗੇ। ਸੱਜਣਾ ਤੇ ਜਨਾਨੀਆਂ ਨੇ ਹੁੰਦਾ ਹੈ। ਹੂੰ ਹਾਂ, ਮੈਂ ਤੇ ਗਾਊਨ ਪਾਵਾਂਗੀ, ਰੋਇਲ ਬਲੂ ਕਲਰ ਬੜਾ ਟ੍ਰੈਂਡ ਹੈਗਾ ਅੱਜ ਕੱਲ੍ਹ ਰੋਇਲ ਬਲੂ ਕਲਰ ਦਾ। ਇੰਝ ਕਰੀ, ਤੂੰ ਵੀ ਸੇਮ ਹੀ ਪਾਣੀ ਰੋਇਲ ਬਲੂ ਕਲਰ, ਵਧੀਆ ਲੱਗਦਾ ਹੈ ਸੇਮ ਸੇਮ ਪਾਏ ਹੋਣ ਦੋਵਾਂ ਫਰੈਂਡ ਨੇ। ਹਾਂ ਚੱਲ ਠੀਕ ਹੈ, ਇਕੱਠੇ ਜਾਵਾਂਗੇ ਬਾਜ਼ਾਰ। ਐ ਨਾ ਵੇ ਤੂੰ ਇਕੱਲੀ ਆਪਣਾ ਲੈ ਆਵੇਂ, ਸੇਮ ਹੀ ਲੈਣੇ ਆ, ਐਮਬ੍ਰੋਇਡਰੀ ਵਾਲੇ, ਹੈਂਡ ਵਰਕ ਵਾਲੇ ਬਹੁਤ ਸੋਹਣੇ ਲੱਗਦੇ। ਜਵੈਲਰੀ ਵੀ ਲਵਾਂਗੇ, ਕਿਉਂ ਨਹੀਂ ਲੈਣੀ? ਚੱਲ ਇਕੱਠੇ ਜਾਂਦੇ ਫਿਰ, ਠੀਕ ਹੈ। ਹਾਂ, ਉਹ ਨਾ ਮੇਰਾ ਘਰ ਵਾਲਾ ਚੱਕਰ ਹੀ ਮਾਰੀ ਜਾਂਦਾ, ਜਦੋਂ ਮੈਂ ਫੋਨ ਤੇ ਲੱਗਾ ਬਸ ਇਹਨੂੰ ਇੱਕੋ ਹੀ ਕੰਮ ਹੈਗਾ, ਚੱਕਰ ਹੀ ਮਾਰੀ ਜਾਂਦਾ। ਚੱਲ ਮੈਂ ਤੈਨੂੰ ਨਾ ਬਾਅਦ ਚ ਕਰਦੀ ਹਾਂ, ਠੀਕ ਹੈ? ਬਾਅਦ ਚ ਕੀ ਕਰਨਾ, ਵਿੱਚ ਤੇ ਵਿੱਚ ਫੋਨ ਆਉਂਦਾ ਵੇ ਦੂਜੀ ਸਹੇਲੀ ਦਾ, ਤੈਨੂੰ ਮੈਂ ਹੁਣ ਟਾਲਣਾ ਹੀ ਸੀ। ਲੈ, ਜੋਤੀ ਦਾ ਫੋਨ ਆਉਂਦਾ ਪਿਆ ਹੁਣ। ਮੈਂ ਮੁਸਕਾ ਉਹ ਯਾਰ, ਦੂਜੀ ਸਹੇਲੀ ਦਾ ਫੋਨ ਆਉਂਦਾ ਪਿਆ, ਦੋ ਮਿੰਟ ਸੁਣਨ ਦੋ ਨਾ।
ਹੋ ਗਿਆ ਖਤਮ ਹੁਣ ਫੋਨ? ਯਾਰ, ਕਿੰਨੀਆਂ ਕੁ ਤੇਰੀਆਂ ਸਹੇਲੀਆਂ ਵਾ?
ਸਹੇਲੀਆਂ ਮੇਰੀਆਂ ਬਥੇਰੀਆਂ, ਹਾਲੇ ਤੇ ਗਿਣਤੀ ਵੀ ਨਹੀਂ ਮੈਂ ਤੁਹਾਨੂੰ ਦੱਸ ਸਕਦੀ। ਤੁਸੀਂ ਉਹ ਤੁਹਾਡੀ ਉਂਗਲਾਂ ਥੱਕ ਜਾਣਗੀਆਂ, ਮੇਰੀ ਗਿਣਤੀ ਨਹੀਂ ਖਤਮ ਹੋਣੀ। ਕਰ ਲਵਾਂ, ਦੋ ਮਿੰਟ ਹੀ ਲੱਗਣੇ ਆ ਬਸ, ਦੋ ਮਿੰਟ।
ਕਰ ਲਾ, ਸਾਰੀ ਦਿਹਾੜੀ ਹੁਣ ਫੋਨ ਹੀ ਕਰਨਾ, ਕੰਮ ਵੀ ਕਰ। ਵੇਖ ਲਈ, ਮੈਂ ਚੱਲੇ ਕੰਮ ਤੇ।
ਤੇ ਕੰਮ ਅੱਗੇ ਕੌਣ ਕਰਦਾ? ਅੱਗੇ ਮੈਂ ਹੀ ਕਰਨਾ, ਮੈਂ ਹੀ ਕਰਦੀ।
ਆਪੇ ਉੱਥੋਂ ਖਾ ਲੂੰਗਾ ਰੋਟੀ ਪਾਣੀ ਮੈਂ।
ਚਲੋ ਬਾਹਰੋਂ ਖਾ ਲੈਣਾ। ਆਂਦੇ ਬਾਕੀ ਨਾ। ਹਾਂਜੀ, ਮੇਰੇ ਵਾਸਤੇ ਕੁਲਚੇ ਛੋਲੇ ਲੈ ਆਣਾ।
ਹਾਂ, ਲੈ ਆਉਂਗਾ।
ਠੀਕ ਹੈ। ਹਾਂ, ਰਾਤ ਦਾ ਵੇਲਾ ਵੀ ਸਰੂਗਾ। ਹੈਲੋ, ਹਾਂ ਜੋਤੀ। ਉਹ ਯਾਰ, ਕਿੰਨਾ ਗੱਲਾਂ ਕਰਦੀ ਪਈ ਸਾਂ, ਉਹ ਮੁਸਕਾਨ ਦਾ ਫੋਨ ਸੀ ਤਾਂ ਬਿਜ਼ੀ ਆਂਦਾ ਹੋਣਾ ਮੈਂ। ਹੋਰ ਮੈਂ ਕੀ ਕਿਹਨੂੰ ਫੋਨ ਕਰਨਾ ਹੈ? ਮੇਰੀ ਤਾਂ ਤੂੰ ਬੈਸਟ ਫਰੈਂਡ ਹੈ, ਤੇਰੇ ਤੋਂ ਇਲਾਵਾ ਤੇ ਮੇਰੀ ਕੋਈ ਫਰੈਂਡ ਹੀ ਨਹੀਂ। ਹਾਂ ਹਾਂ, ਤੇਰੇ ਭਰਾ ਦਾ ਵੀ ਫੰਕਸ਼ਨ ਹੈ? ਚੱਲ ਵਧੀਆ, ਮੈਂ ਤਾਂ ਤੇਰੇ ਭਰਾ ਦੇ ਫੰਕਸ਼ਨ 'ਚ ਆਵਾਂਗੀ। ਮੁਸਕਾਨ ਦੇ ਭਰਾ ਦੇ ਕਿੰਨ ਮੁਸਕਾਨ ਦੀ ਭੈਣ ਦੇ ਕਿੰਨੇ ਫੰਕਸ਼ਨ 'ਚ ਜਾਣਾ, ਛੱਡ ਪਰਾਂ ਉਹਨੂੰ, ਤੇਰੇ ਭਰਾ ਦੇ ਫੰਕਸ਼ਨ 'ਚ ਪੱਕਾ ਆਵਾਂਗੀ। ਹੂੰ ਉਹ ਛੱਡ ਪਰਾਂ, ਸਾਰੀਆਂ ਗੱਲਾਂ ਹੁੰਦੀਆਂ ਰਹਿਣੀਆਂ। ਹਾਂ, ਅੱਛਾ, ਤੇਰਾ ਵੀ ਕੋਈ ਹਾਲ ਨਹੀਂ ਹੈਗਾ।
ਚਲ ਮੈਂ ਤੇ ਪਹੁੰਚ ਗਈ ਹਾਂ। ਆਹੋ, ਪਤਾ ਕਿੰਨੀ ਗਰਮੀ ਸੀ, ਤੂੰ ਮੈਨੂੰ ਗਰਮੀ 'ਚ ਹੀ ਬੁਲਾ ਲਿਆ। ਹੋਰ ਕੀ, ਆਪ ਤੇ ਤੂੰ ਐਕਟਿਵਾ ਤੇ ਪਹੁੰਚ ਗਈ, ਮੈਨੂੰ ਆਟੋ ਬੈਟਰੀ 'ਚ ਜਾਣਾ ਪਿਆ। ਚੱਲ ਬਾਅਦ 'ਚ ਕਰਾਂਗੀ ਮੈਂ ਤੈਨੂੰ ਫੋਨ, ਮੈਨੂੰ ਭੁੱਖ ਬੜੀ ਲੱਗੀ ਆ, ਮੈਂ ਚਾਹ ਕੁਛ ਸਨੈਕਸ ਵਗੈਰਾ ਵੇਖਾਂ, ਬਣਾਵਾਂ ਕੁਛ। ਚੱਲ ਠੀਕ ਹੈ। ਆਏ ਹਾਏ, ਮੱਖੀਆਂ ਵੀ ਪੈ ਗਈਆਂ ਲਿਪਸਟਿਕ ਤੇ, ਗੰਦੀ ਕਰਤੀ ਮੇਰੀ ਲਿਪਸਟਿਕ ਵੀ। ਚੱਲ ਠੀਕ ਹੈ, ਹੈਂ, ਓਕੇ। ਚਾਹ ਬਣਾਵਾਂ, ਰੋਟੀ ਕੌਣ ਬਣਾਏਗਾ? ਛੱਡ ਪਰਾਂ, ਰੋਟੀ ਕੀ ਖਾਣੀ, ਅੱਗੇ ਸਵੇਰ ਦੀ ਅੱਗੇ ਸਵੇਰ ਦੀ ਸੜੀ ਰੋਟੀ ਇੱਥੇ ਛੱਡ ਗਏ। ਹਮ, ਚੱਲ ਚਾਹ ਹੀ ਬਣਾ ਲੈਂਦੇ ਹਾਂ। ਲੈ, ਫੋਨ ਆ ਗਿਆ, ਮੇਰੀ ਭੈਣ ਦਾ ਫੋਨ ਆਇਆ। ਹੈਲੋ, ਹਾਂ ਦੀਦੀ, ਅੰਮ੍ਰਿਤਸਰ ਆਉਣਾ ਤੁਸੀਂ? ਲੈ ਇਹ ਤਾਂ ਬੜੀ ਵਧੀਆ ਗੱਲ ਹੈ। ਕਦੋਂ ਆਉਣਾ ਹੈ? ਸ਼ਾਮੀ ਮੇਰੇ ਵੱਲ? ਚੱਲ ਵਧੀਆ। ਜੀਜਾ ਜੀ ਆਉਣ ਲੱਗੇ ਆ? ਅੱਛਾ, ਉਹ ਵੀ ਆਉਣ ਲੱਗੇ, ਬੱਚੇ ਵੀ ਘੁੰਮਣ ਫਿਰਨ ਆਉਣਾ ਹੈ। ਚਲੋ ਵਧੀਆ, ਹੋਰ ਕੀ ਚਾਹੀਦਾ। ਨਾਲੇ ਗੋਲਡਨ ਟੈਂਪਲ ਵੀ ਚੱਲਾਂਗੇ ਇਕੱਠੇ। ਬੜੀ ਦੇਰ ਹੋ ਗਈ, ਜਦੋਂ ਦਾ ਤੁਹਾਡਾ ਵਿਆਹ ਹੋਇਆ ਨਾ, ਉਦੋਂ ਦੇ ਆਪਾਂ ਕਿੱਥੇ ਇਕੱਠੇ ਗਏ ਕਿਤੇ। ਹੂੰ ਚਲੋ ਹੁਣ ਨਾ ਆਓਗੇ, ਹਫਤਾ ਰਹਿਣਾ ਤੁਸੀਂ ਮੇਰੇ ਵੱਲ? ਹਾਂ ਹਾਂ, ਪੱਕਾ ਜਾਵਾਂਗੀ, ਮੈਂ ਵੀ ਟਾਈਮ ਕੱਢਾਂਗੀ ਤੁਹਾਡੇ ਵਾਸਤੇ। ਨਹੀਂ ਨਹੀਂ, ਮੈਂ ਕਿਹੜਾ ਬਿਜ਼ੀ ਹੁੰਦੀ ਹਾਂ, ਕੋਈ ਗੱਲ ਨਹੀਂ, ਜਿੱਥੇ ਕਹੋਗੇ ਉੱਥੇ ਜਾਵਾਂਗੀ। ਹੂੰ ਚਲੋ ਠੀਕ ਹੈ। ਹੋਰ ਹੋਰ ਸੁਣਾਓ, ਕੀ ਲੈ ਕੇ ਆਓਗੇ ਮੇਰੇ ਵਾਸਤੇ? ਲਿਆ? ਕੀ ਲਿਆ? ਪਰਸ ਵੀ ਲਿਆ? ਹਾਂ, ਅੱਜ ਕੱਲ੍ਹ ਉਹ ਸਾਈਡ ਬੈਗ। ਹੂੰ ਹੋਰ ਅੱਛਾ, ਕੁੜਤੀਆਂ ਲਈਆਂ, ਚਲੋ ਵਧੀਆ, ਤੁਹਾਡੀ ਚੋਇਸ ਵੈਸੇ ਹੀ ਬਹੁਤ ਵਧੀਆ। ਨਾ ਰਹਿੰਦੇ ਕਿੱਥੇ ਆ? ਹੂੰ ਹੋਰ ਤੁਹਾਡੇ ਨਾਲ ਗੱਲ ਕਰਾਉਂਦੀ ਹਾਂ। ਹੋਰ ਗਰਮੀ ਤੇ ਹੈਗੀ ਬੜੀ ਹੈ, ਬਹੁਤੀ ਜ਼ਿਆਦਾ ਪੈਂਦੀ ਵੀ ਉੱਥੇ ਤੇ। ਉੱਥੇ ਅੱਛਾ, ਉੱਥੇ ਵੀ ਇੰਨੀ ਗਰਮੀ ਹੈ। ਕੀ ਕਰੇ ਹੁਣ, ਹਰ ਜਗ੍ਹਾ ਜਗ੍ਹਾ ਗਰਮੀ ਹੋਣਾ ਕਿ ਬੰਦਾ ਪਹਾੜਾਂ 'ਤੇ ਚੱਲ ਜਾਵੇ, ਕਿੰਨੇ ਕੁ ਦਿਨ ਲਾ ਵੀ ਆਏਗਾ ਬੰਦਾ, ਘੁੰਮਣ ਜਾਏਗਾ ਹਿਲ ਸਟੇਸ਼ਨ ਵੀ। ਹੂੰ ਨਹੀਂ ਨਿਕਲਿਆ ਗਿਆ ਐਤਕੀ ਨਾ, ਐਤਕੀ ਦੀਦੀ ਛੁੱਟੀਆਂ 'ਚ ਨਹੀਂ ਗਿਆ ਗਿਆ। ਹੂੰ ਇਹਨਾਂ ਨੂੰ ਨਹੀਂ ਮਿਲਿਆ ਨਾ, ਇਹਨਾਂ ਨੇ ਫਿਰ ਸਾਰਾ ਸਟਾਫ ਦਾ ਇਹਨਾਂ ਨੇ ਵੇਖਣਾ ਹੁੰਦਾ, ਨਹੀਂ ਛੁੱਟੀਆਂ ਕੀਤੀਆਂ ਇਹਨਾਂ ਨੇ। ਹੂੰ ਚਲੋ ਤੁਸੀਂ ਆਓ, ਮੈਨੂੰ ਮੈਂ ਵੀ ਤੁਹਾਡੇ ਨਾਲ ਜਾਣ ਵਾਸਤੇ, ਘੁੰਮਣ ਫਿਰਨ ਵਾਸਤੇ ਬਹੁਤ ਐਕਸਾਈਟਿੰਗ ਹਾਂ। ਹੂੰ ਹਾਂ, ਹੋ ਗਈ ਤਿਆਰੀ। ਤੂੰ ਕੀ ਸੋਚਿਆ, ਤੇਰੇ ਤੋਂ ਪਹਿਲੇ ਮੈਂ ਤਿਆਰੀ ਕਰ ਲੈਂਦੀ ਹਾਂ। ਹੂੰ
ਹਾਲੇ ਤੱਕ ਤਿਆਰੀ ਨਹੀਂ ਹੋਈ ਸਵੇਰ ਦੀ ਤੇਰੀ? ਸਵੇਰ ਦੀ ਫੋਨ ਤੇ ਲੱਗੀ ਆਂ। ਖਲੇਰਾ ਵੇਖ ਉਦਾਂ ਹੀ ਪਿਆ ਈ, ਉੱਥੇ ਝਾੜੂ ਪਿਆ ਵਾ। ਤੇਰਾ ਤੇ ਫੋਨ ਨੇ ਨਾ ਦਿਮਾਗ ਖਰਾਬ ਕਰ ਦੇਣਾ।
ਸਵੇਰ ਦੀ ਕਿੱਥੇ ਹੁਣੇ ਕੀਤੀ ਵੀ ਫੋਨ, ਦੋ ਮਿੰਟ ਬਸ ਗੱਲ ਕਰਨੀ।
ਆਹੋ, ਸਵੇਰ ਦਾ ਤੂੰ ਫੋਨ ਨੂੰ ਹੱਥ ਹੀ ਨਹੀਂ ਲਾਇਆ। ਆ ਸਮੈਲ ਕਾਦੀ ਆਉਂਦੀ ਹੈ?
ਸਮੈਲ ਤੇ ਆਉਂਦੀ ਵੀ ਹੈ।
ਤੈਨੂੰ ਪਤਾ ਨਹੀਂ ਲੱਗਣ ਦਾ ਸਮੈਲ ਕਾਦੀ ਆਉਂਦੀ ਹੈ?
ਹੁਣੇ ਆਈ ਹੈ, ਤੁਸੀਂ ਆਏ ਹੋ ਤੇ ਆਈ ਹੈ।
ਹੈਂ, ਗੈਸ ਚਾਲੂ ਆ?
ਕੀ ਹੋ ਗਿਆ? ਹਾਂ, ਕੀ ਹੋ ਗਿਆ?
ਤੇਰਾ ਦਿਮਾਗ ਪਾਗਲ ਹੋ ਗਿਆ ਵਾ? ਆ ਕਦੋਂ ਦੀ ਲਾਈ ਹੋ ਗੈਸ?
ਗੈਸ
ਕਿੰਨੀ ਸਾਰੇ ਘਰ ਤੋਂ ਸਮੈਲ ਹੋ ਗਈ। ਮੈਂ ਤੈਨੂੰ ਕਿੰਨੀ ਵਾਰ ਕਿਹਾ ਕਿ ਤੂੰ ਫੋਨ ਛੱਡ ਦਿਆ ਕਰ।
ਦੋ ਘੰਟੇ ਹੋ ਗਏ। ਹਾਏ, ਮੈਂ ਕਿਵੇਂ ਬਚ ਗਈ ਮੈਂ?
ਗੁਰਪ੍ਰੀਤ, ਤੂੰ ਨੁਕਸਾਨ ਕਰਾ ਦੇਣਾ ਹੈ ਹੁਣੇ।
ਮੈਂ ਪਤਾ ਨਹੀਂ ਕਿਵੇਂ ਬਚ ਗਈ। ਹਾਏ, ਮੈਂ ਨਾ ਕੋਈ ਲਾਈਟ ਔਨ ਆਫ ਨਹੀਂ ਕੀਤੀ। ਮੈਨੂੰ ਸਮੈਲ ਕਿਉਂ ਨਹੀਂ ਆਈ ਫਿਰ ਉਸ ਟਾਈਮ?
ਤੈਨੂੰ ਕਿੰਨੀ ਵਾਰ ਸਮਝਾਉਣਾ ਕਿ ਫੋਨ ਤੋਂ ਨਿਕਲ ਜਾ ਕਰ। ਕਾਨਾਂ ਤੋਂ ਫੋਨ ਸਵੇਰ ਦਾ ਲਾਇਆ, ਉਦਾਂ ਮੈਂ ਰੋਟੀ ਪਾਣੀ ਤੋਂ ਬਿਨਾਂ ਚੱਲ ਗਿਆ ਸਵੇਰੇ। ਗੈਸ ਤੋਂ ਚੱਲਦਾ ਛੱਡਤਾ ਵਾ। ਰੱਬ ਨਾ ਕਰੇ ਕੋਈ ਨੁਕਸਾਨ ਹੋ ਜਾਂਦਾ ਫੇਰ। ਹੁਣ ਤੂੰ ਲਾਈਟਰ ਚਲਾਉਣ ਦੀ ਧਮਾਕਾ ਹੋ ਜਾਣਾ ਇਹ ਨਾਲ ਹੀ।
ਗੱਲ ਤੇ ਸਹੀ ਤੁਹਾਡੀ, ਮੇਰਾ ਧਿਆਨ ਹੀ ਨਹੀਂ। ਮੈਂ ਮੈਂ ਚਾਹ ਬਣਾਉਣ ਲੱਗੀ ਸੀ ਜਦੋਂ ਦੀ ਮੈਂ ਬਾਜ਼ਾਰ ਤੋਂ ਆਈ ਹਾਂ, ਹੈ ਨਾ, ਚਾਹ ਬਣਾਉਣ ਵਾਸਤੇ ਗੈਸ ਚਲਾਇਆ, ਫਿਰ ਮੇਰੀ ਸਹੇਲੀ ਦਾ ਫੋਨ ਆ ਗਿਆ।
ਉਹ ਯਾਰ ਬੱਸ ਕਰ ਯਾਰ।
ਮੈਨੂੰ ਗਲਤੀ ਹੋ ਗਈ, ਮੈਂ ਵਾਕਈ ਤੁਹਾਡੀ ਗੱਲ ਸਹੀ।
ਇਹ ਫੋਨ ਆਪਣੀ ਜ਼ਰੂਰਤ ਵਾਸਤੇ ਬਣਿਆ ਹੋਇਆ ਵਾ।
ਮੈਂ ਪਿਆ ਫੋਨ, ਅੱਜ ਤੇ ਇਹ ਫੋਨ ਕਰਕੇ ਮੇਰੀ ਜ਼ਿੰਦਗੀ ਖਤਮ ਹੋ ਜਾਣੀ ਸੀ।
ਤੂੰ ਤੇ ਇਹਨੂੰ ਜ਼ਰੂਰਤ ਬਣਾ ਲਿਆ ਆਪਣੀ।
ਉਹ ਤੇ ਰੱਬ ਦਾ ਸ਼ੁਕਰ ਹੈ ਮੈਂ ਕੋਈ ਲਾਈਟ ਔਨ ਆਫ ਨਹੀਂ ਕੀਤੀ, ਕੋਈ ਲਾਈਟਰ ਨਹੀਂ ਚਲਾਇਆ। ਫੋਨ ਦੇ ਚੱਕਰ 'ਚ ਮੈਨੂੰ ਪਤਾ ਹੀ ਨਹੀਂ ਸੀ ਲੱਗਣਾ ਮੈਂ ਕਦੋਂ ਲਾਈਟਰ ਲਾ ਦਿੱਤਾ। ਇੱਥੇ ਫੋਨ ਦੇ ਕਿ ਬੈਲ ਕੀ ਵੱਜਣੀ, ਮੇਰੀ ਜ਼ਿੰਦਗੀ ਦਾ ਐਂਡ ਹੋ ਜਾਣਾ ਸੀ।
ਫੇਰ ਕਰ ਲੈਂਦੀ ਫੋਨ, ਜੇ ਹੁਣ ਵੀ ਤੈਨੂੰ ਅਕਲ ਨਾ ਨਾ ਆਈ।
ਆ ਗਈ ਅਕਲ ਹੁਣ, ਮੇਰੀ ਮੱਤ ਟਿਕਾਣੇ ਆ ਗਈ ਆ। ਅੱਗੇ ਤੋਂ ਨਹੀਂ ਮੈਂ ਫੋਨ ਆਪਣੀ ਜ਼ਰੂਰਤਾਂ ਵਾਸਤੇ ਯੂਜ਼ ਕਰਾਂ।
ਉਹ ਤੇ ਰੱਬ ਵੱਲੋਂ ਮੈਂ ਟਾਈਮ ਸਿਰ ਅੱਜ ਆ ਗਿਆ। ਜੇ ਮੈਂ ਆਪਣੇ ਟਾਈਮ ਤੋਂ ਹੁੰਦਾ, ਤੂੰ ਤੇ ਨੁਕਸਾਨ ਕਰ ਦੇਣਾ ਹੈ ਨਾ, ਨਾਲ ਆਪ ਮਰਨਾ, ਨਾਲ ਗਾਂਢ ਗੁਆਂਢ ਨੂੰ ਹੀ ਮਾਰ ਦੇਣਾ ਸੀ।
ਆਂਢ ਗੁਆਂਢ ਦੀ ਫਿਕਰ ਪਈ, ਮੇਰੀ ਜ਼ਿੰਦਗੀ ਜਿਹੜੀ ਜਾਣੀ ਸੀ। ਹਾਂ, ਆਂਢ ਗੁਆਂਢ ਦੀ ਫਿਕਰ ਪਈ।
ਤੇਰੇ ਵਰਗੀਆਂ ਜਨਾਨੀਆਂ ਨਾ ਇਦਾਂ ਨੁਕਸਾਨ ਕਰਦੀਆਂ ਜਿਹੜੀਆਂ ਫੋਨ 'ਚ ਵੜੀਆਂ ਰਹਿੰਦੀਆਂ ਵਾਂ।
ਚਲੋ ਕਹਿ ਤਾ ਨਾ, ਅੱਗੇ ਤੋਂ ਮੈਨੂੰ ਜ਼ਰੂਰਤ ਤੇ ਯੂਜ਼ ਕਰਾਂਗੀ, ਐਵੇਂ ਨਹੀਂ ਸਾਰਾ ਦਿਨ ਫੜ ਕੇ ਰੱਖੀ ਰੱਖ। ਚਲ ਆ ਗਿਆ ਸਹੇਲੀ ਦਾ ਫੋਨ, ਸਹੇਲੀ ਦਾ ਫੋਨ ਆ ਗਿਆ।
ਕੱਟ ਦੇ ਫੋਨ ਹੁਣ, ਹੁਣ ਨਾ ਚੁੱਕੀ। ਕੱਟ ਦੇ ਫੋਨ, ਤੇ ਮੈਂ ਫੋਨ ਸੁੱਕ ਕੇ ਅੱਗ ਲਾ ਦੇਣੀ ਇਹਨੂੰ ਮੈਂ ਫੋਨ ਨੂੰ।
ਕੱਟ ਤੇ।
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵੀਡੀਓ ਬਣਾਉਣ ਦਾ ਸਾਡਾ ਕਾਰਨ ਸੀ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਟਾਈਮ ਚੱਲ ਰਿਹਾ ਵਾ ਤੇ ਅਸੀਂ ਫੋਨ ਦਾ ਯੂਜ਼ ਕਰਦੇ ਹਾਂ, ਸਾਰੀ ਦੁਨੀਆ ਬਹੁਤ ਜ਼ਿਆਦਾ ਯੂਜ਼ ਕਰਦੀ ਆ। ਕੁਛ ਭੈਣਾਂ ਇਹੋ ਜਿਹੀਆਂ ਨਾ ਕਿ ਜਿਹੜੀ ਹੱਦ ਨਾਲੋਂ ਜ਼ਿਆਦਾ ਯੂਜ਼ ਕਰਦੀਆਂ ਵਾ, ਉਹ ਇਹ ਵੀ ਨਹੀਂ ਦੇਖਦੀਆਂ ਕਿ ਸਾਡਾ ਨੁਕਸਾਨ ਹੋ ਰਿਹਾ, ਸਾਡਾ ਕੰਮ ਖਰਾਬ ਹੋ ਰਿਹਾ। ਜਿੱਦਾਂ ਹੀ ਵੀਡੀਓ ਵਿੱਚ ਵਿਖਾਇਆ ਵਾ ਕਿ ਕਿੰਨਾ ਕੁਛ ਖਰਾਬ ਹੋਇਆ, ਰੋਟੀ ਵੀ ਨਹੀਂ ਸਹੀ ਬਣੀ, ਫਿਰ ਘਰ ਵਾਲੇ ਨੇ ਰੋਟੀ ਖਾ ਕੇ ਜਾਣੀ ਸੀ, ਉਹਦਾ ਵੀ ਧਿਆਨ ਨਹੀਂ ਗਾ ਸੀ। ਲਾਸਟ ਵਿੱਚ ਇਦਾਂ ਕੀ ਹੋਇਆ ਕਿ ਗੈਸ ਚੱਲਦਾ ਛੱਡਤਾ ਤੇ ਗੈਸ ਉਹ ਸਾਰੇ ਘਰ ਵਿੱਚ ਫੈਲ ਗਈ। ਅਸੀਂ ਵੀਡੀਓ ਵਿੱਚ ਬਚਾਅ ਕਰ ਲਿਆ ਵਾ ਕਿ ਮੈਂ ਟਾਈਮ ਸਿਰ ਆ ਜਾਂਦਾ ਵਾਂ। ਵੀਡੀਓ ਬਣਾਉਣ ਦਾ ਸਾਡਾ ਇਹੋ ਕਾਰਨ ਆ ਕਿ ਹੋਰ ਕਿਤੇ ਭੈਣਾਂ ਜਿਵੇਂ ਯੂਜ਼ ਕਰਦੀਆਂ ਵਾ, ਕਿਤੇ ਨੁਕਸਾਨ ਨਾ ਹੋ ਜਾਏ ਉਹਨਾਂ ਦਾ। ਤੁਸੀਂ ਪਲੀਜ਼ ਸਾਵਧਾਨ ਰਹੋ। ਇਹ ਫੋਨ ਜ਼ਰੂਰਤ ਦੀ ਚੀਜ਼ ਹੈਗੀ, ਇਹਨੂੰ ਜ਼ਰੂਰਤ ਜਦੋਂ ਪਵੇ ਉਦੋਂ ਹੀ ਵਰਤਣਾ ਵਾ, ਨਾ ਕਿ ਅਸੀਂ ਇਹਨੂੰ ਇਦਾਂ ਦਾ ਹਿੱਸਾ ਬਣਾ ਲਈਏ ਜ਼ਿੰਦਗੀ ਦਾ ਕਿ ਇਹਦੇ ਬਿਨਾਂ ਅਸੀਂ ਰਹਿ ਹੀ ਨਹੀਂ ਸਕਦੇ।
ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਸ਼ੇਅਰ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਸਾਡਾ ਕੰਮ ਤੇ ਸਾਡੀ ਵੀਡੀਓਜ਼ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ। ਜੇ ਨਹੀਂ ਵੀ ਚੰਗੀਆਂ ਲੱਗਦੀਆਂ, ਕੋਈ ਕੰਮ ਸਾਡਾ ਨਹੀਂ ਚੰਗਾ ਲੱਗਦਾ, ਪਲੀਜ਼ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤਾਂ ਕਿ ਅਸੀਂ ਆਉਣ ਵਾਲੀਆਂ ਵੀਡੀਓ 'ਚ ਆਪਣੀਆਂ ਗਲਤੀਆਂ ਸੁਧਾਰ ਸਕੀਏ। ਭੈਣਾਂ ਨੂੰ ਬੇਨਤੀ ਕਰਦੇ ਹਾਂ ਕਿ ਪਲੀਜ਼ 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 ਤੁਸੀਂ ਇਦਾਂ ਨਾ ਕਰਿਆ ਕਰੋ। ਆਪਾਂ ਮੇਰੀ ਵੀਡੀਓ 'ਚ ਵੀ ਵੇਖਿਆ, ਹੋਰ ਵੀ ਆਪ ਬੜੀ ਬਹੁਤ ਸਾਰੀਆਂ ਵੀਡੀਓ ਤੁਸੀਂ ਸੋਸ਼ਲ ਮੀਡੀਆ ਸਰਚ ਕਰਕੇ ਵੇਖ ਲਿਓ, ਇਦਾਂ ਦੇ ਹੈਗੇ ਆ ਮੈਂ ਜਿਨ੍ਹਾਂ ਨੇ ਫੋਨ ਦੇ ਚੱਕਰ ਦੇ ਵਿੱਚ ਕਾਫੀ ਨੁਕਸਾਨ ਕੀਤੇ ਆ। ਸੋ ਭੈਣੋ, ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਇਹਨੂੰ ਜ਼ਰੂਰਤ ਦਾ ਹੀ ਚੀਜ਼ ਰੱਖੋ ਬਸ, ਇਹਦੇ ਨਾਲ ਕੋਈ ਨੁਕਸਾਨ ਨਾ ਹੋਵੇ। ਸਾਡਾ ਵੀਡੀਓ ਬਣਾਉਣ ਦਾ ਇਹੋ ਮਕਸਦ ਸੀ। ਠੀਕ ਹੈ ਜੀ, ਮਿਲਦੇ ਆ ਅਗਲੀ ਵੀਡੀਓ 'ਚ। ਆਪ ਆਪ ਸਫਾਈ ਦਾ ਖਿਆਲ ਰੱਖੋ ਤੇ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਰੁੱਖ ਲਗਾਓ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।